ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਅੱਜ ਬਾਈ ਬਲਵਿੰਦਰ ਸਿੰਘ ਘੁਮਾਣ ਨਾਲ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਆ ਬਾਬੂ?
ਠੀਕ ਹੋ ਬਾਈ ਜੀ?
ਵਧੀਆ ਜੀ, ਵਧੀਆ ਵਧੀਆ, ਤੁਸੀਂ ਸੁਣਾਓ ਭਰਾ?
ਠੀਕ ਹੈ ਬਾਈ ਜੀ। ਤੇ ਕਿੰਨੇ ਟਰੈਕਟਰ ਨੇ ਬਾਈ ਅੱਜ ਆਪਣੇ ਕੋਲ?
ਤਿੰਨ ਹੀ ਲਾਇਆ ਮੰਡੀ ਦਾ ਵੀਰੇ।
ਠੀਕ ਹੈ ਜੀ। ਤੇ ਕਾਪੀ ਕਾਗਜ਼ ਨੇ ਬਾਈ ਜੀ?
ਇੱਕ ਨੰਬਰ ਗਰੰਟੀ ਹੋ ਬਾਈ ਜੀ ਕਾਪੀ ਕਾਗਜ਼ਾਂ ਦੀ, ਜਿੰਨਾ ਚਿਰ ਆਪਾਂ ਜਾਉਂਦੇ ਉਹਨਾਂ ਚਿਰ ਦੀ ਫੁੱਲ ਗਰੰਟੀ ਹੈ। ਕਾਪੀ ਕਾਗਜ਼ਾਂ ਦੀ, ਟਰੈਕਟਰ ਸੰਬੰਧੀ ਵੀ ਕੋਈ ਟੁੱਟਿਆ ਭੱਜਿਆ ਨਹੀਂ ਹੋਣਾ ਕਿਸ ਤਰ੍ਹਾਂ ਦਾ, ਸਾਰੇ ਤਰ੍ਹਾਂ ਦੀ ਆਪਣੀ ਗਰੰਟੀ ਹੈ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਤੇ ਤਕਰੀਬਨ ਵੈਸੇ ਆਪਣੇ ਕੋਲ ਕਿੰਨੇ ਕੁ ਟਰੈਕਟਰ ਹੁੰਦੇ ਨੇ ਬਾਈ ਜੀ?
ਹੁੰਦੇ ਅੱਠ ਦਸ ਟਰੈਕਟਰ ਵੀਰੇ।
ਅੱਠ ਦਸ ਟਰੈਕਟਰ ਹੁੰਦੇ ਨੇ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਅੱਜ ਤਿੰਨ ਟਰੈਕਟਰ ਲੈ ਕੇ ਆਇਆ ਬਾਈ, ਦੋ ਨਿਊ ਹਾਲੈਂਡ ਨੇਗੇ ਤੇ ਇੱਕ ਹੈਗਾ ਫਾਰਮ ਟਰੈਕ। ਤੇ ਪਹਿਲਾਂ ਆਪਾਂ ਵੀਡੀਓ ਸਟਾਰਟ ਕਰਾਂਗੇ ਫਾਰਮ ਟਰੈਕ ਸੱਠ ਪਚਵੰਜਾ ਤੋਂ।
ਫਾਰਮ। ਹਾਂਜੀ।
ਸੁਪਰ ਮੈਕਸ ਮਾਡਲ ਆ ਗਿਆ ਨਾ ਬਾਈ ਜੀ ਇਹ?
ਹਾਂਜੀ ਵੀਰੇ।
ਠੀਕ ਹੈ ਜੀ। ਤੇ ਕੰਡੀਸ਼ਨ ਦਾ ਪੂਰਾ ਕੋਕਾ ਪੀਸ ਕਰ ਲਿਆ ਨਾ?
ਪੂਰਾ ਵਧੀਆ ਟਰੈਕਟਰ ਹੈ ਬਾਈ ਜੀ, ਪੂਰਾ ਹੀ ਵਧੀਆ ਟਰੈਕਟਰ ਹੈ ਬਾਈ, ਜਿਹੇ ਵੀ ਹਾਲਤ ਉੱਤੋਂ ਹੈ ਨਾ ਉਵੇਂ ਜਿਵੇਂ ਟਰੈਕਟਰ ਦੀ ਕੰਡੀਸ਼ਨ।
ਇੰਜਨ ਗੇਅਰ ਦਾ ਬਾਈ ਜੀ? ਠੀਕ ਹੈ।
ਆਹ ਚੀਜ਼ਾਂ ਤੇ ਦੇਖੋ ਰੰਗ ਦਿਖਾ ਕੇ ਲਿਆ ਕੈਮਰੇ ਵਾਲੇ ਮੁੰਡੇ ਨੂੰ, ਆਹ ਚੀਜ਼ ਦਿਖਾ ਬਈ, ਆ ਜਾ ਕਰਾਂ।
ਠੀਕ ਹੈ ਜੀ। ਲੈ ਬਈ, ਚਾਰੇ ਪਾਸੇ ਘੁੰਮ ਕੇ ਤੁਹਾਨੂੰ ਦਿਖਾ ਦੂੰ।
ਇਹਦਾ ਹਲੇ ਨਾ ਧੋਤਾ ਕਰਿਆ ਨਹੀਂ, ਕੱਪੜਾ ਨਹੀਂ ਵੱਜਿਆ, ਕਿਉਂਕਿ ਟਰੈਕਟਰ ਇੱਥੇ ਨੌਰੇ 'ਚ ਖੜੇ ਸੀ, ਘਰੇ ਪਿੰਡ ਤਾਂ ਹਜੇ ਗਏ ਨਹੀਂ ਹੈਗੇ।
ਠੀਕ ਹੈ ਜੀ।
ਇਸ ਕਰਕੇ ਚਮਕ ਕਿਤੋਂ ਸਾਰਾ ਓਰੀਜਨਲ ਟਰੈਕਟਰ ਹੈ ਬਾਈ ਜੀ, ਪਚਾਨਵੇਂ ਪਰਸੈਂਟ ਓਰੀਜਨਲ ਹੈ, ਪੰਜ ਪਰਸੈਂਟ ਨਾ ਹਜ਼ਾਰ ਇਹਦੇ ਨਾਲ ਪੰਜ ਪਰਸੈਂਟ ਵੀ ਉਹ ਤਾਂ ਕਰਕੇ ਕਹਿੰਦੇ ਕਿਉਂਕਿ ਬੰਪਰ ਬੰਪਰ ਦੁਬਾਰਾ ਰੰਗ ਹੋ ਜਾਂਦੇ ਆ, ਇਸ ਕਰਕੇ ਆਪਾਂ ਸਹੁੰ ਦੇਣ ਜੋਗੇ ਆ ਵੀ ਪਚਾਨਵੇਂ ਪਰਸੈਂਟ ਟਰੈਕਟਰ ਓਰੀਜਨਲ ਪੇਂਟ ਦਾ।
ਠੀਕ ਹੈ। ਸੁਰਖੀ ਪਾਊਡਰ ਹੋਇਆ ਨਹੀਂ ਅਜੇ ਆਪਾਂ ਕਹਿੰਦੇ। ਠੀਕ ਹੈ ਜੀ। ਠੀਕ ਹੈ ਜੀ।
ਓਰੀਜਨਲ ਟਰੈਕਟਰ ਦਾ ਹਜੇ ਕਿਤੇ ਕਲੱਚ ਤੇ ਚਾਬੀ ਨਹੀਂ ਲੱਗੀ ਹੈਗੀ ਟਰੈਕਟਰ ਦੇ, ਸਾਰਾ ਸੀਲਡ ਟਰੈਕਟਰ ਹੈਗਾ।
ਠੀਕ ਹੈ ਜੀ। ਸਾਰਾ ਸੀਲਡ ਟਰੈਕਟਰ ਹੈਗਾ। ਲਓ ਵੀ, ਬਾਕੀ ਚੈੱਕ ਕਰ ਲਓ।
ਹਾਂਜੀ,
ਤੇ ਇਹ ਹੈਗਾ ਬਾਈ ਜੀ ਝੋਟਾ ਗੇਅਰ ਵਾਲਾ ਨੇ, ਸਾਈਡ ਗੇਅਰ 'ਚ, ਝੋਟੇ ਗੇਅਰ 'ਚ ਕਹਿ ਦਿਆ ਬਾਈ।
ਝੋਟੇ ਗੇਅਰ ਆ, ਸਾਈਡ ਗੇਅਰ ਚ ਬਾਈ ਜੀ। ਹਾਂ ਹਾਂ, ਹਾਈ ਲੋ ਗੇਅਰ ਚ, ਹਾਈ ਸਪੀਡ ਵਾਲਾ ਟਰੈਕਟਰ ਆ ਜਾਂਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਸਟicker ਬਾਈ ਜਿਹੜਾ ਬਾਈ ਸੌ ਆਰ ਆਰਪੀਐਮ ਚੱਕਰਾਂ ਵਾਲਾ ਟਰੈਕਟਰ।
ਠੀਕ ਹੈ ਬਾਈ ਜੀ।
ਹਾਂ, ਮਗਰਾੜ ਮਰੂੜ ਪਿਆ ਸ਼ੀਸ਼ੇ ਵਰਗੇ, ਦੋ ਹਜ਼ਾਰ ਇੱਕੀ ਬਾਈ ਮਾਡਲ ਵਰਗਾ ਟਰੈਕਟਰ ਪਿਆ ਹੈਗਾ,
ਲੈ ਬਈ। ਠੀਕ ਹੈ ਜੀ। ਤੇ ਮਾਡਲ ਕਿੰਨਾ ਬਾਈ ਜੀ?
ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਬਾਈ ਜੀ।
ਲੈ ਵੀ ਦੋ ਹਜ਼ਾਰ ਚੌਦਾਂ ਮਾਡਲ ਹੈਗਾ ਜਿਵੇਂ ਆਪਾਂ ਬਾਈ ਨੇ।
ਰਿਮ ਰੁਮ ਦਿਖਾਓ।
ਲੈ ਵੀ ਰਿੰਬਾ ਰੁੰਬ ਤੁਸੀਂ ਦੇਖ ਸਕਦੇ ਹੋ ਕਿ ਕੋਈ ਟੱਚਿੰਗ ਨਹੀਂ ਹੋਈ। ਬਾਕੀ ਤੁਸੀਂ ਇਹ ਚੀਜ਼ਾਂ ਦੇਖ ਸਕਦੇ ਹੋ, ਇਹ ਚੀਜ਼ਾਂ ਰਹਿੰਦੀਆਂ ਨਹੀਂ ਹੁੰਦੀਆਂ।
ਇਹ ਤਾਂ ਮਾੜਾ ਮੋਟਾ ਤਾਂ ਵੀਰੇ ਐ ਤਾਂ ਫਿਰ ਯਾਰ ਚੌਦਾਂ ਮਾਡਲ ਟਰੈਕਟਰ ਦਸ ਸਾਲ ਹੋ ਗਏ।
ਹਾਂ, ਉਹੀ ਕਹਿ ਰਿਹਾ, ਜੇ ਮੰਨ ਕੇ ਚੱਲੋ ਵੀ ਜੇ ਟੱਚਿੰਗ ਹੋਈ ਹੋਵੇ ਫਿਰ ਇਹ ਚੀਜ਼ਾਂ ਰਹਿੰਦੀਆਂ ਨਹੀਂ ਹੈਗੀਆਂ।
ਹਾਂ ਹਾਂਜੀ ਹਾਂਜੀ ਹਾਂਜੀ। ਆਹ ਚੀਜ਼ਾਂ ਟਰੈਕਟਰ ਦੇ ਨਟਾਂ ਦਾ ਨਿਕਲ ਨੁਕਲ ਦੇਖੋ ਨਾਲ ਦਾ ਟਰੈਕਟਰ ਦੇ, ਨਹੀਂ ਜਰ ਪੈ ਕੇ ਖਰਾਬ ਹੋਏ ਪਏ ਹੁੰਦੇ ਆ ਕੁਝ ਵੀ, ਜਮਾ ਜੀ ਜਮਾ।
ਠੀਕ ਹੈ ਜੀ। ਲੈ ਸਮਾਈ ਚ ਚੱਲਿਆ ਹੋਇਆ ਕਹਿ ਦਈਏ ਨਾ।
ਟਰੈਕਟਰ ਦੇ ਮਗਰਾੜ ਮਰੂੜ ਵੇਖੋ ਕਿੰਨੇ ਵਧੀਆ ਸਟicker ਲੱਗਿਆ ਹੋਇਆ, ਆਪਣਾ ਪੇਜ ਚੱਲਦਾ ਹੈਗਾ ਫੇਸਬੁੱਕ ਤੇ, ਇਹ ਆਪਣਾ ਸਟicker ਵੀ ਲੱਗਿਆ
ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰ ਬਾਈ ਜੀ? ਠੀਕ ਹੈ ਜੀ। ਲੈ ਵੀ ਨੰਬਰ ਵੀ ਇੱਥੋਂ ਨੋਟ ਕਰ ਲਓ, ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ, ਕਮਾਨ ਟਰੈਕਟਰ।
ਚਾਰ। ਹਾਂ
ਤੇ
ਹਾਂ, ਸਾਰਾ ਸਮਾਨ ਆ ਟਰੈਕਟਰ ਦੇ ਨਾਲ, ਟਾਪ ਲਿੰਕ ਵਗੈਰਾ ਨਾਲ ਦੀ ਆ ਟਰੈਕਟਰ ਦੇ।
ਠੀਕ ਹੈ ਜੀ। ਤੇ ਟਾਇਰ ਟਾਇਰ ਬਾਈ ਜੀ?
ਸੋਲਾਂ ਨੌ ਅਠਾਈ ਦੇ ਟਾਇਰ ਹੈ। ਇੱਕ ਇਹਦੇ ਚ ਬਾਈ ਤੈਨੂੰ ਹੋਰ ਦੱਸ ਦਈਏ ਜਸਪ੍ਰੀਤ, ਇਹਦੇ ਨਾਲ ਇਹ B T three A ਦੇ ਟਰੈਕਟਰ ਤੇ ਆਏ ਸੀ, ਇਹਨਾਂ ਦਾ ਸਪੈਸ਼ਲ ਜਿਹੜਾ ਨੈਲੋ ਦਾ ਪਤਾ ਨਹੀਂ ਕਿਵੇਂ ਪੰਪ 'ਚ ਇਹ ਕੱਢੇ ਸੀਗੇ ਦੋ ਹਜ਼ਾਰ ਚੌਦਾਂ 'ਚ।
ਠੀਕ
ਆਹ ਸਟicker ਲੱਗਿਆ ਹੋਇਆ B T three A ਸਪੈਸ਼ਲ.
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਜਿਹੜੇ ਪੰਪ ਆ, ਪਤਾ ਨਹੀਂ ਕਿਵੇਂ ਡੀਜ਼ਲ ਪੰਪ ਦਾ, ਪਤਾ ਨਹੀਂ ਲਿਫਟ ਪੰਪ ਦਾ ਕੋਈ ਫਰਕ ਪਾਇਆ ਸੀ ਇਹਨਾਂ ਨੇ।
ਠੀਕ ਹੈ ਜੀ। ਹੋਰਾਂ ਨਾਲੋਂ ਠੀਕ ਹੈ, ਡਿਫਰੈਂਟ ਚੀਜ਼ ਆ ਗਈ ਆਪਾਂ ਕਹਿ ਲਈਏ।
ਬਹੁਤ ਵਧੀਆ ਚੀਜ਼ ਆ। ਹਾਂ ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ ਦੇ?
ਟਾਇਰ ਬਾਈ ਜੀ ਪਏ ਨੇ ਅੱਸੀ ਪੈਸੇ ਵਾਂਗੂ, ਤੁਸੀਂ ਪਚੱਤਰ ਪੈਸੇ ਮੰਨ ਕੇ ਆ ਜਾਓ ਜੇ ਕੋਈ ਭਰਾ ਆਉਂਦਾ ਤਾਂ।
ਠੀਕ ਹੈ ਜੀ, ਅੱਸੀ ਪੈਸੇ ਟਾਇਰ ਪੈਣਗੇ।
ਟਰੈਕਟਰ ਵਿੱਚੋਂ ਵਿੱਚੋਂ ਨਾ ਟਰੈਕਟਰ ਪੂਰਾ ਸੋਹਣਾ ਪਿਆ ਹੈਗਾ, ਇਹ ਤਾਂ ਕੱਪੜਾ ਕੁੱਪੜਾ ਨਹੀਂ ਵੱਜਿਆ ਦੇਖੋ।
ਠੀਕ ਹੈ ਜੀ। ਲੈ ਬਾਈ, ਇੱਕ ਨਾ ਬਈ ਵਿਸ਼ਵਾਸਯੋਗ ਕੰਮ ਹੈਗਾ।
ਹਾਂ ਹਾਂ, ਕਾਗਜ਼ ਕੂਗਜ਼ ਦੇਖੋ ਨਾਲ ਦੇ ਕੰਪਨੀ ਵਾਲੇ ਉਹ ਜਿਵੇਂ ਪਏ ਨੇ ਜਿਵੇਂ ਆਉਂਦੇ ਸੀਗੇ ਵਿੱਚੋਂ।
ਠੀਕ ਹੈ ਜੀ। ਲੈ ਵੀ ਬਾਕੀ ਦੇਖ ਸਕਦੇ ਹੋਗੇ।
ਹਾਂ, ਕੋਈ ਨਿਊਜ਼ਲ ਨਹੀਂ, ਕੁਛ ਨਹੀਂਗਾ, ਸਾਰਾ ਪੂਰਾ ਘੈਂਟ ਟਰੈਕਟਰ ਹੈ।
ਕਹਿ ਲਈ ਆਪਾਂ ਖੁੱਲੇ ਹੀ ਨਹੀਂ ਹੈਗਾ ਟਰੈਕਟਰ ਨਾ ਜੀ।
ਆਹ ਨਟ ਭਾਈ ਇਹ ਸੀਲਡ ਹੈ, ਆਹ ਵਾਲੇ ਨਟ ਹੋਏ, ਆਹ ਨਟ ਦਸ ਨੰਬਰ ਦੇ ਨਟ ਹੁੰਦੇ ਆ, ਸੀਲਡ ਨਟ ਨੇ ਹਲੇ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਬਾਕੀ ਚੈੱਕ ਕਰ ਲਓ।
ਹਾਂਜੀ ਹਾਂਜੀ, ਰੇਡੀਏਟਰ ਵਗੈਰਾ ਸਾਰਾ ਕੁਝ ਜਮਾ ਨਵਾਂ ਪਿਆ।
ਤੇ ਡਿਮਾਂਡ ਕੀ ਹੈ ਬਾਈ ਜੀ ਇਹਦੀ?
ਡਿਮਾਂਡ ਬਾਈ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ।
ਠੀਕ ਆ ਜੀ, ਓਕੇ ਜੀ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ, ਸਾਢੇ ਚਾਰ ਲੱਖ ਦਾ ਦੇ ਦਾਂਗੇ, ਹੋਰ ਵੀ ਮਾਨਤਾਨ ਕਰ ਦਾਂਗੇ, ਤੁਹਾਡਾ ਨਾਂ ਲੈ ਕੇ ਕੋਈ ਦਸ ਹਜ਼ਾਰ ਮਾਨ ਕਰ ਦਾਂਗੇ, ਹੋਰ ਦੱਸ।
ਇਹ ਤੋਂ ਬਾਅਦ ਠੀਕ ਹੈ ਚਾਰ ਲੱਖ ਪੈਂਹਠ ਹਜ਼ਾਰ।
ਹਾਂ, ਪੈਂਹਠ ਹਜ਼ਾਰ ਚੋਂ, ਹਾਂ ਪੈਂਤੀ ਹਜ਼ਾਰ ਦਾ ਰੇਟ ਦੇ ਦਾਂਗੇ ਤੇਰੇ ਮੂੰਹ ਨੂੰ ਬੱਬੂ, ਹੋਰ ਦੱਸ ਯਾਰ।
ਠੀਕ ਹੈ ਜੀ। ਲੈ ਵੀ ਚਾਰ ਲੱਖ, ਲੈ ਵੀ ਚਾਰ ਲੱਖ ਪੈਂਤੀ ਹਜ਼ਾਰ ਦਾ ਬਾਈ ਨੇ ਤਾਂ ਹਜੇ ਪੰਦਰਾਂ ਹਜ਼ਾਰ ਹੀ ਘਟਾਇਆ ਸੀਗਾ, ਪੰਦਰਾਂ ਹਜ਼ਾਰ ਦੀ ਆਪਣੇ ਵੀਡੀਓ ਦੇਖ ਕੇ ਆਉਂਦੇ ਸੂਟ ਕਰਤੀ ਬਾਈ ਨੇ।
ਹਾਂ ਹਾਂ, ਆਹ ਬੇਟ ਬੂਟ ਨਾ ਨਾਲ ਸਕਾਟ ਕੰਪਨੀ ਦੇ ਨਾਲ ਦਾ ਰੇਟ।
ਠੀਕ ਹੈ ਜੀ। ਲਓ ਵੀ ਅੱਸੀ ਕਿਲੋ ਦੀ ਪਲੇਟ ਆ ਗਈ ਹੈ।
ਹਾਂਜੀ
ਲਓ ਬਾਈ ਜੀ, ਬਾਕੀ ਚੈੱਕ ਕਰ ਸਕਦੇ ਹੋਗੇ। ਤੇ ਅੱਗੇ ਹੈਗਾ ਬਾਈ ਜੀ ਛੱਤੀ ਸੌ ਦੋ, ਕਮੈਂਟ ਆਏ ਸੀ ਬਾਈ ਜੀ, ਕਹਿੰਦੇ ਸਾਨੂੰ ਛੱਤੀ ਸੌ ਦੋ ਦਿਖਾਇਓ।
ਹਾਂਜੀ, ਛੱਤੀ ਸੌ ਦੋ, ਹਾਂ ਪੰਜਾਹ ਐਚ ਪੀ ਵਾਲਾ ਟਰੈਕਟਰ ਹੈ ਵੀਰ ਇਹ।
ਠੀਕ ਹੈ ਜੀ,
ਠੀਕ ਹੈ ਜੀ, ਆਲ ਰਾਊਂਡਰ ਟਰੈਕਟਰ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਓਨਰ। ਤਿੰਨ ਟਰੈਕਟਰ ਆਪਣੇ ਕੋਲ ਤਿੰਨੇ ਫਸਟ ਓਨਰ ਹੈ।
ਠੀਕ ਹੈ ਜੀ। ਤਿੰਨੇ ਟਰੈਕਟਰ ਫਸਟ ਓਨਰ ਨੇਗੇ।
ਹਾਂ, ਆਹ ਦੇਖੋ ਇੰਜਨ ਦਾ ਬਲਾਕ ਬਲੂਕ ਦਾ ਰੰਗ ਦੇਖੋ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ।
ਠੀਕ ਹੈ ਜੀ,
ਕਲੱਚ ਨੂੰ ਹਜੇ ਚਾਬੀ ਨਹੀਂ ਲੱਗੀ ਟਰੈਕਟਰ ਦੇ ਕਿਤੇ ਵੀ, ਇਹ ਵੀ ਨਾਲ ਦੇ ਹੀ ਹੈ ਜਿਹੜਾ ਕੁਛ ਹੈਗਾ।
ਠੀਕ ਹੈ ਜੀ, ਠੀਕ ਹੈ ਜੀ। ਹਜੇ ਬੰਦੇ ਦੀ ਬਾਈ ਕੋਲੇ ਘਾਟ ਆ ਗਈ, ਹਜੇ ਸਮਾਈ ਸਮੂਹ ਚ ਨਹੀਂ ਹੈਗਾ ਟਰੈਕਟਰ ਜਿਵੇਂ ਆਪਾਂ ਕਹਿ ਲਈਏ ਨਾ।
ਹਾਂ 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 ਹਾਂ
ਠੀਕ ਹੈ ਜੀ। ਲੈ ਵੀ ਬਾਕੀ ਦੇਖ ਸਕਦੇ ਹੋਗੇ, ਕੰਡੀਸ਼ਨ ਦਾ ਪੂਰਾ ਸਾਫ ਪਿਆਗਾ।
ਹਾਂਜੀ
ਤੇ ਪਚਵੰਜਾ ਪੰਜਾਹ ਹਾਰਸ ਪਾਵਰ ਚ ਆ ਗਿਆ ਬਾਈ ਜੀ। ਤੇ ਟਾਇਰ ਬਾਈ ਜੀ ਬੈਕ ਨਵੀਂ ਨੇ ਨਾ।
ਹਾਂ, ਟਾਇਰ ਨੱਬੇ ਪੈਸੇ ਵੀਰੇ।
ਠੀਕ ਹੈ ਜੀ, ਚਲੋ
ਰਿਮ ਰੁਮ ਟਰੈਕਟਰ ਦੇ ਮਗਰਾੜ ਮਰੂੜ ਇਹਦੇ ਵੀ ਦੇਖੋ ਸ਼ੀਸ਼ੇ ਵਰਗੇ ਪਿਆ, ਨਾ ਕਿਤੇ ਕਲਮ ਲੱਗੀ ਹੈ ਨਾ ਲੱਗਣ ਵਾਲੀ ਹੈ।
ਠੀਕ ਹੈ ਜੀ,
ਹਾਂ, ਨਾ ਹੀ ਕਿਤੇ ਕਲਮ ਲੱਗੀ ਹੈ ਨਾ ਲੱਗਣ ਵਾਲੀ ਹੈ।
ਠੀਕ ਹੈ। ਲੈ ਵੀ ਬਾਕੀ ਚਲਾ ਚਲਾਉਣ ਦਾ ਹੁਣ ਤਾਂ ਕਈ ਵਾਰ ਹੁੰਦੇ ਨੇ ਕਿ ਵੀ ਘਰੇ ਜਾ ਕੇ ਟਾਇਰ ਪਵਾਉਣੇ ਪੈਣਗੇ। ਠੀਕ ਆ,
ਹਾਂ, ਰੋਪੜ ਨੰਬਰ ਟਰੈਕਟਰ ਹੈ, ਫਸਟ ਓਨਰ ਹੈ, ਪੰਜਾਬ ਨੰਬਰ।
ਠੀਕ ਹੈ ਜੀ। ਪੀਵੀ ਬਾਰਾਂ।
ਹਾਂਜੀ
ਠੀਕ ਹੈ ਜੀ। ਲਓ ਵੀ ਰੋਪੜ ਦਾ ਨੰਬਰ ਆ, ਪਾਵਰ ਸਟੀਅਰਿੰਗ ਆ, ਥ੍ਰੀ ਸਪੀਡ ਹੈ ਬਾਈ ਜੀ ਇਹ ਵੀ।
ਹਾਂ, ਹਾਈ ਸਪੀਡ ਚ ਆ ਜਾਂਦਾ, ਨਹੀਂ ਟੂ ਸਪੀਡ ਹੈ ਬਾਈ ਜੀ, ਹਾਈ ਸਪੀਡ ਵਾਲਾ ਸਟਿੱਕਰ ਲੱਗਿਆ ਹੋਇਆ, ਹਾਈ ਸਪੀਡ ਚ ਆ ਜਾਂਦਾ ਟਰੈਕਟਰ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਡਿਸਕ ਬ੍ਰੇਕਾਂ ਜਾ ਕੇ।
ਡਿਸਕ ਬ੍ਰੇਕਾਂ, ਪੰਜਾਹ ਐਚ ਪੀ ਟਰੈਕਟਰ, ਘੱਟ ਖਰਚੇ ਵਾਲਾ ਟਰੈਕਟਰ ਹੈ, ਬਹੁਤ ਚੰਗਾ ਟਰੈਕਟਰ।
ਠੀਕ ਹੈ,
ਅਸੀਂ ਆਪ ਵਾਹਿਆ ਮੱਕੀ ਵਾਲਾ ਵੱਢ ਚਾਰ ਪੰਜ ਕਿੱਲੇ ਥਾਂ ਇਸੇ ਨਾਲ ਹੀ ਵਾਹਿਆ, ਮੈਂ ਆਪ ਖੁਦ ਨੇ ਵਾਹਿਆ ਬਾਈ ਇਹ।
ਵਿਸ਼ਵਾਸ ਆਉਣ ਤਾਂ ਫਿਰ ਇੱਥੇ। ਠੀਕ ਹੈ ਜੀ।
ਹਾਂ, ਮਾਡਲ ਦੋ ਹਜ਼ਾਰ ਪੰਦਰਾਂ,
ਤੇ ਮਾਡਲ ਬਾਈ ਜੀ? ਠੀਕ ਹੈ, ਮਾਡਲ ਦੋ ਹਜ਼ਾਰ ਪੰਦਰਾਂ ਤੇ ਡਿਮਾਂਡ ਬਾਈ ਜੀ?
ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਬੱਬੂ ਡਿਮਾਂਡ ਹੈ।
ਠੀਕ ਹੈ,
ਤੇਰੇ ਮੂੰਹ ਨੂੰ ਵਿੱਚੇ ਤੂੰ ਐਂ ਕਹਿ ਲਾ, ਤੇਰੀ ਵੀਡੀਓ ਨੂੰ ਕਹਿ ਕੇ ਛੱਡ ਤੇ ਜਾਂ ਭਰਾਵਾਂ ਨੂੰ ਕਹਿ ਕੇ ਛੱਡ ਤੇ, ਸਵਾ ਚਾਰ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਸਵਾ ਚਾਰ ਲੱਖ ਦਾ, ਵਧੀਆ ਡਿਸਕਾਊਂਟ ਕਰ ਲੈ ਵੀ।
ਹਾਂਜੀ ਹਾਂ, ਹੋਰ ਦੱਸ। ਫਸਟ ਓਨਰ ਟਰੈਕਟਰ ਹੈ, ਜਿੰਨਾ ਚੱਲਿਆ ਓਰੀਜਨਲ ਚੱਲਿਆ, ਕੋਈ ਰੰਗ ਪੇਂਟ ਦਾ ਕਿਤੇ ਕੋਈ ਟੱਚਿੰਗ ਫਚਿੰਗ ਨਹੀਂ ਹੈਗੀ।
ਠੀਕ ਹੈ ਜੀ,
ਉਸ ਟਰੈਕਟਰ ਨੂੰ ਪੰਜ ਪਰਸੈਂਟ ਤੇ ਆਪਾਂ ਸਹੁੰ ਨਹੀਂ ਖਾਂਦੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਟੱਚਿੰਗ ਬਚਿੰਗ ਬਾਈ ਨੇ ਅਜੇ ਕਰਵਾਈ ਨਹੀਂ ਹੈਗੀ, ਜੇ ਪਹਿਲਾਂ ਤੋਂ ਉਹ ਗੱਲ ਵੱਖ ਆ ਗਈ।
ਹਾਂਜੀ
ਬਾਈ ਕਹਿੰਦਾ ਗਰੰਟੀ ਹੈਗੀ।
ਹਾਂਜੀ ਹਾਂਜੀ ਹਾਂ ਹਾਂ,
ਚਾਰ ਲੱਖ ਸਵਾ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਸਵਾ ਚਾਰ ਬਾਈ ਕਹਿੰਦਾ ਆਪਣਾ ਨਾਂ ਲੈ ਕੇ ਵੀਡੀਓ ਸ਼ੇਅਰ ਕਰਕੇ ਆ ਜਾਓ।
ਪੈਂਤੀ ਹਜ਼ਾਰ ਰੁਪਏ ਛੱਡਦਾ। ਹਾਂ, ਹੋਰ ਦੱਸੋ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਨਿਊ ਹਾਲੈਂਡ।
ਅੱਗੇ ਆ ਜਾਂਦਾ ਆਪਣੇ ਕੋਲ ਛੱਤੀ ਤੀਹ, ਛੱਤੀ ਤੀਹ ਪਲੱਸ ਵਾਲਾ ਟਰੈਕਟਰ ਹੈ, ਪਚਵੰਜਾ ਐਚ ਪੀ ਕੈਟਾਗਰੀ ਚ ਟਰੈਕਟਰ ਹੈ ਬੱਬੂ ਇਹ।
ਠੀਕ ਹੈ ਜੀ, ਠੀਕ ਹੈ ਜੀ,
ਥ੍ਰੀ ਸਪੀਡ ਹੈ, ਫੁੱਲ ਟੌਪ ਮਾਡਲ ਹੈ, ਹਾਈ ਲੋ ਮੀਡੀਅਮ ਚ।
ਠੀਕ ਹੈ ਜੀ। ਤੇ ਗਰਾਊਂਡ ਗਰਾਊਂਡ ਪੀਟੀਓ ਵਾਲਾ ਬਾਈ ਜੀ?
ਹਾਂ, ground P T O, first owner tractor ਹੈ ਇਹ ਵੀ।
ਠੀਕ ਹੈ ਜੀ। ਗਰਾਊਂਡ ਪੀਟੀਓ ਤੇ ਬਾਈ ਜੀ ਰਿਵਰਸ ਪੀਟੀਓ ਚ ਕੀ ਫਰਕ ਆ ਜਾਂਦਾ ਬਾਈ ਜੀ?
ਗਰਾਊਂਡ ਪੀਟੀਓ ਵੀ ਹੈ, ਨਾਲੇ ਰਿਵਰਸ ਵੀ ਹੈ।
ਠੀਕ ਹੈ, ਰਿਵਰਸ ਵੀ ਹੈਗਾ।
ਰਿਵਰਸ, ਹਾਂ, ਜਿਹੜੇ ਹਾਲੈਂਡ ਰਿਵਰਸ ਨਹੀਂ ਆਈ, ਇਹ ਗਰਾਊਂਡ ਪੀਟੀਓ ਤੋਂ ਘੁਮਾਉਂਦਾ ਇਕੱਠੇ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ। ਇਹ ਸਾਈਡ ਕਲੱਚ ਤੋਂ ਆ ਗਏ।
ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰ?
ਹਾਂ, ਮਗਰਾੜ ਮਰੋੜ ਇਹਦੇ ਵੀ ਸ਼ੀਸ਼ੇ ਵਰਗੇ ਪਿਆ, ਰਿਮ ਰੁਮ ਸਾਰੇ ਓਰੀਜਨਲ ਪੇਂਟ ਦਾ ਟਰੈਕਟਰ ਹੈ। ਇਹਦੇ ਮਗਰਾੜਾਂ ਦੇ ਸਿਰਫ ਗਾਂਹ ਨੂੰ ਸੌਂ ਦੇਣੀ ਪੈਂਦੀ ਹੈ, ਆਹ ਚੀਜ਼ ਇੰਨੀ ਕੁ ਟੱਚਿੰਗ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਨੂੰ ਅਗਲਾ ਕਹਿੰਦਾ ਇੱਥੇ ਤੁਸੀਂ ਕਹਿੰਦੇ ਸੀਗੇ ਰਿਮ ਰੁਮ ਦਿਖਾ ਦੇ, ਜਿੱਥੇ ਜੇ ਕੋਈ ਜਿੰਨਾ ਕੋਈ ਸਕ੍ਰੈਚ ਹੈਗਾ ਉਵੇਂ ਓਰੀਜਨਲ ਨਾਲ ਦਾ ਹੀ ਹੈ।
ਲੈ ਬਾਈ, ਜਿੰਨਾ ਵੀ ਹੈਗਾ ਸਾਰਾ ਸੀਲਡ ਹੀ ਹੈ, ਜਿੰਨਾ ਵੀ ਟਰੈਕਟਰ ਹੈਗਾ ਜਿਵੇਂ ਆਪਾਂ ਨੇ।
ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ, ਤੇਲ ਬ੍ਰੇਕ ਵਾਲਾ, ਗਰਾਊਂਡ ਪੀਟੀਓ ਦਾ, ਏਬੀਸੀ ਗੇਅਰਾਂ 'ਚ, ਅੱਸੀ ਪੈਸੇ ਇਹਦੇ ਟਾਇਰ ਪਏ ਆ, ਤੁਸੀਂ ਪਚੱਤਰ ਪੈਸੇ ਮੰਨ ਲਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਏ ਬੀ ਸੀ ਗੇਅਰਾਂ ਚ ਆ ਗਿਆ ਨਾ ਬਾਈ ਜੀ? ਠੀਕ ਹੈ, ਅੱਸੀ ਪੈਸੇ ਟਾਇਰ ਨੇ ਬਾਈ ਜੀ, ਸੋਲਾਂ ਦੇ ਟਾਇਰਾਂ ਚ ਹੈਗਾ।
ਹਾਂ, ਵਿੱਚੋਂ ਦੇਖੋ ਟਰੈਕਟਰ ਪਚਵੰਜਾ ਐਚਪੀ ਕੈਟਾਗਰੀ 'ਚ ਟਰੈਕਟਰ ਹੈ, ਪਿਓਰ ਬਾਰਾਂ ਮਾਡਲ ਹੈ।
ਲੈ ਵੀ। ਠੀਕ ਹੈ ਜੀ। ਲਓ ਬਈ। ਠੀਕ ਹੈ ਜੀ।
ਰੇਡੀਏਟਰ ਦੇਖੋ, ਰੇਡੀਏਟਰ ਦੇ ਨਾ ਆਹ ਚਟਾਈਆਂ ਕੰਪਨੀ ਵੱਲੋਂ ਆਉਂਦੀਆਂ ਸੀਗੀਆਂ ਨਾਲ, ਉਵੇਂ ਜਿਹੇ ਪਈਆਂ ਨੇ।
ਉਵੇਂ ਜਿਵੇਂ ਪਈਆਂ ਹੋਈਆਂ।
ਹਾਂ, ਬੈਟਰੀ ਬੂਟਰੀ ਪੂਰਾ ਫੁੱਲ ਗਰੰਟੀ ਵਾਲਾ ਟਰੈਕਟਰ ਹੈ।
ਠੀਕ ਹੈ ਜੀ। ਲਓ ਵੀ, ਕੰਡੀਸ਼ਨ ਚੈੱਕ ਕਰ ਲਓ। ਤੇ ਮਾਡਲ ਹੈਗਾ ਬਾਈ ਜੀ?
ਦੋ ਹਜ਼ਾਰ ਬਾਰਾਂ ਫਸਟ ਓਨਰ ਟਰੈਕਟਰ ਆ ਬੱਬੂ ਇਹ ਵੀ।
ਇਹ ਵੀ ਫਸਟ ਓਨਰ ਟਰੈਕਟਰ ਹੈ,
ਇੱਕ ਹੋਰ ਚੀਜ਼ ਦੱਸ ਦਈਏ, ਇਹਦੇ 'ਚ ਇਹ ਐਕਸਟਰਾ ਟਰਬੋ ਹੋਇਆ ਵਾ।
ਟਰਬੋ ਹੋਇਆ ਹੋਇਆ।
ਹਾਂ, ਟਰੈਕਟਰ ਇਹ ਜਿਵੇਂ ਹੁਣ ਇਹਦੇ ਨਾਲ ਇਹਦੇ ਨਾਲ ਲੋਕ ਤਾਂ ਹੁਣ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਲੈ ਕੇ ਲਾ ਕੇ ਕਰਾਉਂਦੇ ਆ।
ਠੀਕ ਹੈ ਜੀ। ਲਓ ਵੀ ਜੀ, ਟਰਬੋ ਹੋਇਆ ਹੋਇਆ ਤਾਂ ਫੇਰ ਫੇਰ ਵੇਚਦੇ ਆ ਜੀ।
ਹਾਂ, ਤੇ ਇਹ ਕੰਪਨੀ ਵੱਲੋਂ ਟਰਬੋ ਹੋਇਆ ਸੀ।
ਕੰਪਨੀ ਵੱਲੋਂ ਟਰਬੋ ਆਇਆ ਹੋਇਆ ਬਾਈ ਜੀ।
ਹਾਂ, ਆਹ ਟੈਂਕੀ ਟੂੰਕੀ ਦੇਖ ਲਓ, ਰੇਡੀਏਟਰ ਦੇਖੋ ਵਿੱਚੋਂ ਐ ਪਿਆ ਨਵੇਂ ਵਰਗਾ, ਦੋ ਹਜ਼ਾਰ ਚੌਵੀ ਮਾਡਲ ਦਾ ਵੀ ਨਹੀਂ ਰੇਡੀਏਟਰ ਇਹੋ ਜਿਹਾ ਹੋਣਾ।
ਲਓ ਵੀ, ਬਾਕੀ ਚੈੱਕ ਕਰ ਲਓ। ਠੀਕ ਹੈ, ਪੂਰਾ ਸਾਫ ਚ ਸਾਫ ਕੰਡੀਸ਼ਨ ਵਾਲੇ ਟਰੈਕਟਰ ਕਹਿ ਦਈਏ ਨਾ ਬਾਈ ਜੀ।
ਆਰ ਪੀ ਐਫ ਵਾਲਾ ਟਰੈਕਟਰ, ਹਾਂਜੀ ਹਾਂਜੀ, ਠੀਕ ਹੈ, ਪੂਰਾ ਫੁੱਲ ਨਵਾਂ ਟਰੈਕਟਰ ਹੈਗਾ।
ਠੀਕ ਹੈ ਜੀ। ਚਲੋ ਵੀ। ਠੀਕ ਹੈ, ਇੰਜਨ ਗੇਅਰ ਦਾ ਬਈ ਪੂਰਾ ਓਕੇ ਜੀ।
ਰੁਪਿਆ ਇੱਕ ਥੱਪੜ ਕੇ ਦੇ ਦਾਂ ਯਾਰ, ਬੇਸ਼ੱਕ ਅਗਲਾ ਬਾਹ ਕੇ ਲੈ ਜੇ ਭਰਾ, ਜਿਵੇਂ ਕਹਿੰਦੇ ਹੁੰਦੇ ਨਾ, ਜਿਵੇਂ ਮਰਜ਼ੀ ਜੇ ਬਾਹ ਕੇ ਚੰਗਾ ਲੱਗੇ ਤਾਂ ਟਰੈਕਟਰ ਲੈ ਜੇ, ਜੀ ਸਦਕੇ ਨਹੀਂ ਆਪਣੇ ਘਰੇ ਲਾ ਦੇ।
ਠੀਕ
ਇਸ ਚੀਜ਼ ਦੀ ਫੁੱਲ ਗਰੰਟੀ ਹੋਊ, ਜਮਾ ਟੁੱਟੇ ਭੱਜੇ ਦੀ ਗਰੰਟੀ ਹੋਊ, ਕਾਪੀ ਕਾਗਜ਼ਾਂ ਦੀ ਫੁੱਲ ਗਰੰਟੀ ਹੋਊ।
ਠੀਕ ਹੈ ਜੀ। ਇੱਕ ਠੋਕ ਕੇ ਕਹਿੰਦੇ ਜੀ ਮੈਂ ਕਹਿੰਦੇ। ਠੀਕ ਹੈ ਜੀ। ਹੁਣ ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈਗੀ, ਜਦੋਂ ਮਰਜ਼ੀ ਅੱਧੀ ਰਾਤ ਨੂੰ ਅਗਲੇ ਦੇ ਪੈਸੇ ਤਿਆਰ, ਆਪਣਾ ਟਰੈਕਟਰ ਛੱਡ ਦੇ।
ਠੀਕ ਹੈ ਜੀ।
ਹਾਂ,
ਤੇ ਪਹਿਲਾਂ ਥੋੜੀ ਜਿਹੀ ਗਰਮੀ ਸੀ, ਆਪਾਂ ਪਿਛਲੇ ਟਰੈਕਟਰ ਤੇ ਜਸਪ੍ਰੀਤ ਇੱਧਰ ਮੌਸਮ ਕੰਨੀ ਨਿਗਾਹ ਮਰਵਾ ਦੇ, ਠੰਡ ਹੋ ਗਈ।
ਹੋਰ ਪ੍ਰਮਾਤਮਾ, ਹਾਂ ਠੰਡ ਹੋ ਗਈ, ਬੱਦਲ ਬਾਈ ਹੋ ਗਈ।
ਠੀਕ ਹੈ।
ਹਾਂ, ਅਰਦਾਸ ਕਰੋ ਪ੍ਰਮਾਤਮਾ ਕਿਰਪਾ ਕਰੇ ਪੰਜ ਸੱਤ ਉਂਗਲਾਂ ਮੀਂਹ ਵੀ ਪੈ ਜੇ।
ਤੇ ਠੀਕ ਹੈ। ਤੇ ਹੁਣ ਬਲਵਿੰਦਰ ਬਾਈ, ਇਹ ਚੋਂ ਮਾਨ ਤਾਨ ਕਰੀ, ਪਹਿਲਾਂ ਡਿਮਾਂਡ ਦੱਸੋ ਇਹਦੀ ਕੀ ਆ।
ਹਾਂਜੀ, ਕਿੰਨੀ ਕੁ ਮਾਨਤਾਨ ਤੂੰ ਹੀ ਦੱਸ ਦੇ ਵੀ ਕਿੰਨੀ ਮਾਨਤਾਨ ਕਰ, ਕਿੰਨਾ ਕਰ ਦਈਏ, ਤੁਸੀਂ ਦੱਸੋ ਕਿੰਨਾ ਕਰ ਦਈਏ।
ਨਾ ਮੈਂ ਤੇਰੇ ਮੂੰਹੋਂ ਸੁਣਦਾਗਾ ਪਹਿਲਾਂ, ਮੇਰਾ ਪੰਜ ਹਜ਼ਾਰ ਰੁਪਏ ਐਕਸਟਰਾ ਛੱਡਿਆ ਜਾਊਗਾ, ਪਹਿਲਾਂ ਆਪਦਾ ਮਾਨ ਤਾਨ ਦੱਸੋ।
ਤੇਰਾਂ ਪੰਜ ਦਸ ਹਜ਼ਾਰ ਵਿੱਚ ਚਾਰ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਚਾਰ ਲੱਖ ਪਚਾਨਵੇਂ ਹਜ਼ਾਰ।
ਠੀਕ। ਤੇ ਡਿਮਾਂਡ ਬਾਈ ਜੀ? ਲੈ ਬਈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਤਾਈਓ ਤੁਹਾਨੂੰ ਪਹਿਲਾਂ ਆਖਿਆ ਸੀਗਾ ਵੀ ਜਿਹੜੇ ਬਾਈ ਜੀ ਟਰੈਕਟਰ ਖਰੀਦਣ ਵਾਲੇ ਨੇਗੇ, ਠੀਕ ਆ, ਵੀਡੀਓ ਦੇਖਣ ਵਾਲੇ, ਉਹਨਾਂ ਦੇ ਵੀ ਬਾਈ ਜੀ ਠੰਡ ਪਾ ਦਿਓ। ਠੀਕ ਹੈ ਜੀ।
ਫਿਰ ਬਾਈ ਆਪਾਂ ਤਾਂ ਆਪਣੇ ਬੰਨਿਓ ਠੰਡ ਪਾਤੀ, ਹੁਣ ਆ ਕੇ ਜੇ ਅਗਲਾ ਹੋਰ ਸਾਡੇ ਗਾਹਾਂ ਠੰਡ ਪਾਊਗਾ ਕਾਲਜ 'ਚ, ਅਗਲਾ ਕਹੂਗਾ ਬਾਈ ਜੇ ਇੰਨੇ ਦਾ ਚਾਰ ਦਾ ਲੈ ਲਓ ਬਾਈ, ਸਵਾ ਦਾ ਲੈ ਲਓ, ਫਿਰ ਉਹ ਸਿਆਣੀ ਗੱਲ ਹੈ ਨਾ।
ਠੀਕ ਹੈ, ਇਹ ਬਈ ਲਾਸਟ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਉਹਨਾਂ ਉਹਨਾਂ ਚੋਂ ਹਜੇ ਮ- ਠੀਕ ਹੈ, ਚਾਹ ਪਾਣੀ ਹਜੇ ਹੋ ਜਾਊਗਾ।
ਮਾਨਤਾਨ ਹਲੇ ਵੀ ਕਰਾਂਗੇ ਜਦੋਂ ਕੋਈ ਆਊਗਾ, ਮਾਨਤਾਨ ਪੂਰਾ ਉਹ ਕਰਾਂਗੇ, ਫੁੱਲ ਕਰਾਂਗੇ। ਉਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਬੰਦਾ ਤਾਂ ਕਰੋੜਾਂ 'ਚ ਨਹੀਂ ਮਿਲਦਾ, ਉਹਦਾ ਮਾਨਤਾਨ ਕਰ ਲਈਏ, ਬੰਦੇ ਨੂੰ ਖੁਸ਼ ਕਰ ਲਿਆ ਤਾਂ ਆਪਾਂ ਪਰਮਾਤਮਾ ਨੂੰ ਖੁਸ਼ ਕਰ ਲਿਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਯਾਰ ਰਾਜੀ ਤਾਂ ਰੱਬ ਰਾਜੀ ਫੇਰ ਹੀ ਹੈ ਨਾ।
ਠੀਕ ਹੈ ਜੀ।
ਹਾਂ, ਉਹ ਕੋਈ ਚੱਕਰ ਨਹੀਂ, ਪਰ ਜੇ ਕੋਈ ਐਵੇਂ ਆ ਕੇ ਕੱਚੇ ਪੈਸੇ ਲਾਊਗਾ ਫਿਰ ਬਾਈ ਆਪਾਂ ਫਿਰ ਧੁੰਨੀ ਤੱਕ ਹਾਰ ਵੀ ਪਾ ਦਾਂਗੇ।
ਠੀਕ ਹੈ। ਠੀਕ ਹੈ, ਜਿਵੇਂ ਆਪਾਂ ਕਹਿ ਲਈਏ ਮਾਲ ਮੁੱਲ ਕਹਿ ਲਈਏ ਨਾ ਆਪਾਂ।
ਜੀ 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 ਵਾਹ ਕੇ ਦੇਖ ਲੈ ਟਰੈਕਟਰ, ਵਾਹ ਕੇ ਵੇਖ ਲੈ, ਫੁੱਲ ਗਰੰਟੀ ਹੋਊਗੀ।
ਠੀਕ ਹੈ, ਟਰੈਕਟਰ ਦਾ ਮੁੱਲ। ਠੀਕ ਹੈ ਜੀ।
ਟਰੈਕਟਰ ਨਾ ਪਾਸ ਆਵੇ ਜੀ ਸਦਕੇ ਆਪਣੇ ਘਰੇ ਲਾ ਦੇ, ਆਪਾਂ ਧੋ ਕੇ ਮੰਡੀ ਲਿਆ।
ਧੋ ਕੇ ਮੰਡੀ ਆਪਣੇ ਕੋਲ ਤਾਂ ਨਹੀਂ ਹੈਗੀ ਹੈ ਨਾ।
ਠੀਕ ਹੈ, ਹਾਂ, ਉਹਦਾ ਅਗਲੇ ਦਾ ਕੁਝ ਨਹੀਂ, ਅਗਲੇ ਨੂੰ ਆਏ ਨੂੰ ਚਾਹ ਪਾਣੀ ਪਿਆਵਾਂਗੇ, ਰੋਟੀ ਪਾਣੀ ਖਵਾਵਾਂਗੇ।
ਠੀਕ ਹੈ ਜੀ।
ਠੀਕ ਹੈ, ਉਹ ਇੱਜ਼ਤ ਕਰਨੀ ਆਪਣਾ ਫਰਜ਼ ਹੈ।
ਠੀਕ ਹੈ ਜੀ।
ਠੀਕ ਹੈ, ਚੰਗਾ ਲੱਗੇ ਇੰਜਨ ਗੇਅਰ ਦਾ, ਕਾਪੀ ਕਾਗਜ਼ਾਂ ਦੀ ਫੁੱਲ ਗਰੰਟੀ, ਜਿੰਨਾ ਚਿਰ ਅਗਲੇ ਕੋਲ ਟਰੈਕਟਰ ਉਨਾ ਚਿਰ ਦੀ ਆਪਣੀ ਹੈ।
ਠੀਕ ਹੈ ਜੀ।
ਜੇ ਕਾਪੀ ਕਾਗਜ਼ 'ਚ ਕੋਈ ਨੁਕਸ ਹੁੰਦਾ, ਅਗਲਾ ਅੱਧੀ ਰਾਤ ਨੂੰ ਬਾਰਾਂ ਵਜੇ ਫੋਨ ਕਰਦੇ ਤਾਂ ਵੀ ਅਗਲੇ ਦੇ ਪੈਸੇ ਹਾਜ਼ਰ ਹੈ, ਟਰੈਕਟਰ ਆਪਣਾ।
ਠੀਕ ਹੈ। ਇੱਕ ਗੱਲ ਆ ਬਈ ਬਲਵਿੰਦਰ ਬਾਈ ਦੀ ਹੈ ਨਾ, ਕਹਿੰਦਾ ਟਰੈਕਟਰ ਵੇਚ ਲਾਂਗੇ ਪਰ ਘੱਟ ਵੇਚ ਲਾਂਗੇ, ਪਰ ਧੋਖਾਧੜੀ ਵਾਲਾ ਕੰਮ ਨਹੀਂ ਕਰਨਾ।
ਹਾਂ ਬਾਈ, ਕੱਲੇ ਕੱਲੇ ਜਵਾਕ ਹੈ, ਪੁੱਤ ਦੀ ਗੱਲ ਕਿਉਂ ਲਓ, ਘੱਟ ਕਮਾਈ ਕਰ ਲਓ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੀਡੀਓ ਤੇ ਕਰਕੇ ਐਵੇਂ ਛੋਛੇ ਕਾ ਛੱਡਣ ਦਾ ਕੀ ਫਾਇਦਾ ਹਨਾ?
ਇਹ ਵੀ ਗੱਲ ਹੈ ਜੀ।
ਜੇ ਤੁਹਾਡੇ ਜੇ ਕੋਈ ਕੰਮ ਕਰਕੇ ਤੁਹਾਡੇ ਮਨ ਨੂੰ ਸ਼ਾਂਤੀ ਨਾ ਮਿਲੀ, ਰਾਤ ਨੂੰ ਤੁਹਾਨੂੰ ਨੀਂਦ ਨਾ ਆਈ, ਫਿਰ ਉਸ ਕੰਮ ਕਰਨ ਦਾ ਕੀ ਫਾਇਦਾ?
ਠੀਕ ਹੈ ਜੀ। ਉਹ ਠੀਕ ਹੈ, ਦੁਬਾਰੇ ਗਾਲਾਂ ਲੈ ਜਾਂਦਾ।
ਘੱਟ ਕਰ ਲਓ, ਆਪਦੇ ਸੰਤੁਸ਼ਟੀ ਵਾਲਾ ਕਰ ਲਓ। ਆਪਾਂ ਤਾਂ ਇੱਕ ਚੀਜ਼ ਜਾਣਦੇ ਆ, ਪਰਮਾਤਮਾ ਨੂੰ ਯਾਦ ਕਰਕੇ ਕੰਮ ਕਰ ਲਓ, ਤੁਸੀਂ ਕਦੇ ਧੋਖਾ ਨਹੀਂ ਕਰਦੇ।
ਠੀਕ ਹੈ ਬਾਈ।
ਹਾਂਜੀ,
ਠੀਕ ਹੈ ਬਾਈ, ਤੇ ਚੈਨਲ ਦਾ ਨਾਮ ਦੱਸ ਦਿਓ ਬਾਈ ਜੀ ਆਪਣਾ।
ਆਪਣਾ ਪੇਜ ਚੱਲਦਾ ਬਾਈ ਜੀ ਫੇਸਬੁੱਕ, YouTube, Instagram ਤੇ ਘੁਮਾਣ ਟਰੈਕਟਰਸ ਦੇ ਨਾਂ ਤੇ ਪੇਜ ਚੱਲਦਾ, G H U M A N Ghuman space ਦੇ ਕੇ ਟਰੈਕਟਰਸ, ਐਸ ਲਾਉਣੀ ਹੈ ਟਰੈਕਟਰਸ ਦੇ ਪਿੱਛੇ, ਤੇ ਆਪਣਾ ਪੇਜ ਚੱਲਦਾ।
ਠੀਕ ਠੀਕ ਹੈ।
ਭਰਾਵੋ ਬੇਨਤੀ ਹੈ ਸਾਰਿਆਂ ਨੂੰ ਵੀ ਆਪਣੇ ਪੇਜ ਨੂੰ ਵੀ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਇੱਕ ਆਪਣੇ ਪੇਜ ਤੇ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਇਹ WhatsApp number ਹੈ।
ਠੀਕ ਹੈ ਜੀ।
ਇਸ ਨੰਬਰ ਤੇ ਆ ਕੇ ਤੁਸੀਂ ਜਦੋਂ ਮਰਜ਼ੀ ਆਪਣੇ ਟਰੈਕਟਰ ਤੇ ਤੁਸੀਂ WhatsApp ਤੇ ਆਪਾਂ ਨੂੰ ਫੋਟੋਆਂ ਪਾ ਦਿਓ, ਜੇ ਕਿਸੇ ਭਰਾ ਨੇ ਟਰੈਕਟਰ ਖਰੀਦਣਾ ਜਾਂ ਕੋਈ ਵੇਚਣਾ। ਜੇ ਕੋਈ ਆਪਣੇ ਸਰਕਲ 'ਚ ਟਰੈਕਟਰ ਹੋਵੇ, ਬਿਨਾਂ ਕਮਿਸ਼ਨ ਤੋਂ ਟਰੈਕਟਰ ਅਗਲੇ ਦਾ ਵਿਕਾਵਾਂਗੇ ਵੀ ਤੇ ਅਗਲੇ ਨੂੰ ਦਵਾਵਾਂਗੇ।
ਠੀਕ ਹੈ ਬਾਈ ਜੀ।
ਹਾਂਜੀ,
ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਥੋੜੇ ਜਿਹੇ ਬਾਈ ਦੇ ਕਹਿ ਲਈਏ ਆਪਾਂ ਘੰਟੇ ਰਹਿੰਦੇ ਨੇਗੇ, ਤੇ YouTube ਤੇ ਬਾਈ ਨੂੰ ਰਿਸਪੌਂਸ ਜ਼ਰੂਰ ਦਿਓ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਆ ਭਰਾ, ਤੁਸੀਂ ਸਮਾਂ ਦੇਣ ਲਈ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਠੀਕ ਹੈ ਬਾਈ ਜੀ। ਚਲੋ ਬਾਈ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ, ਸਤਿ ਸ਼੍ਰੀ ਅਕਾਲ।